ਦੂਰਪੁਰ ਦੀ ਭਾਰਤ ਵਿੱਚ ਰਾਜਾ ਰਾਮ ਸਿੰਘ ਦੇ ਨਾਲ ਅਸਾਮ ਵੱਲ ਪ੍ਰਚਾਰ ਯਾਤਰਾ ਕਰ ਰਹੇ ਸਨ ਨੌਵੇਂ ਪਾਤਸ਼ਾਹ ਦੇ ਪਟਨਾ ਤੋਂ ਦੂਰ ਹੋਣਦਾਰਨ ਮਾਤਾ ਗੁਜਰੀ ਜੀ ਅਤੇ ਬਾਲ ਗੋਬਿੰਦ ਰਾਏ ਜੀ ਦੀ ਦੇਖਭਾਲ ਲਈ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਦਾਦੀ ਜੀ ਮਾਤਾ ਨਾਨਕੀ ਜੀ ਸੇਵਾ ਨਿਭਾ ਰਹੇ ਸਨ ਪੂਰਬ ਦੇ ਸਿੱਖਾਂ ਤੋਂ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ

ਹਰ ਕੋਈ ਸ਼ਰਦਾਬਸ ਬਾਲ ਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਸੀ ਪੀਖਨਸ਼ਾ ਨੇ ਨਿਮਰਤਾ ਨਾਲ ਤਿੰਨ ਵਾਰ ਸਿਰਦਾ ਕੀਤਾ ਤੇ ਚਮਕਦੇ ਚਰਨਾਂ ਵੱਲ ਝੁਕਿਆ ਉਸ ਪਲ ਉਹਨਾਂ ਦਾ ਹਿਰਦਾ ਇਸ ਤਰ੍ਹਾਂ ਖੜ ਗਿਆ ਜਿਵੇਂ ਕੋਈ ਲੋਹਾ ਪਾਰਸ ਨੂੰ ਛੂ ਕੇ ਸੋਨਾ ਹੋ ਗਿਆ ਹੋਵੇ ਪੀਰ ਪੀਖਨਸ਼ਾ ਨੇ ਉਰਖ ਲਈ ਮਠਾਈਆਂ ਆ ਪੀਰ ਪੀਖਨਸ਼ਾ ਨੇ ਪਰਖ ਲਈ ਮਠਾਈਆਂ ਦੀਆਂ ਰੱਖੀਆਂ ਇੱਕ ਹਿੰਦੂਆ ਲਈ ਦੂਜੀ ਮੁਸਲਮਾਨਾ ਲਈ ਉਹਨਾਂ ਨੇ ਮਨ ਵਿੱਚ ਸ਼ੰਕਾ ਸੀ ਇਹ ਬਾਲਕ ਕਿਸ ਪੰਥ ਦਾ ਸਾਥ ਦੇਵੇਗਾ ਗੋਬਿੰਦ ਰਾਏ ਜੀ ਨੇ ਮੁਸਕਰਾਉਂਦੇ ਹੋਏ ਆਪਣੇ ਦੋਵੇਂ ਨੰਨੇ ਹੱਥ ਦੋਹਾਂ ਮਟਕੀਆਂ ਉੱਤੇ ਰੱਖ ਦਿੱਤੇ ਉਸ ਪਲ ਸੂਫੀ ਵੀਰ ਦੀਆਂ ਅੱਖਾਂ ਵਿੱਚ ਹੰਝੂਆਂ ਦੇ ਮੋਤੀ ਚਮਕੇ ਉਹਨਾਂ ਨੇ ਸਮਝ ਲਿਆ ਕਿ ਇਹ ਬਾਲਕ किसे एक धर्म दा नहीं सारी मनुक्ता दा है हिंदूआ दा भी ते मुसलमान दा भी हर जीव दा ही पीर पीखनचा दे दिल विच निश्चा हो गया ते वो कह उठे ए दा शब्द दा गुरु है शब्द दा सरबस है उस दिन तो पटना ने गली कूचियां विच ए गल हवा गई कि अजीहा बालक जन्म्या है जिस रोशनी सिर्फ एक कार ਇੱਕ ਜਾਤ ਲਈ ਨਹੀਂ ਸਗੋ ਪੂਰੇ ਸੰਸਾਰ ਲਈ ਹੈ ਮਾਤਾ ਗੁਦਰੀ ਜੀ ਵੱਡੇ ਬਾਗਾ ਵਾਲੇ ਸਨ ਜੋ ਪੁੱਤਰ ਨੂੰ ਗੋਦ ਵਿੱਚ ਪਟਾ ਕੇ ਲਾਡ ਕਰਦੇ ਤੇ ਆਨੰਦ ਪ੍ਰਾਪਤ ਕਰਦੇ ਬਾਲ ਗੁਰੂ ਗੋਬਿੰਦ राय ਜੀ ਹੋੜੀ ਹੋੜੀ ਬੇੜੇ ਵਿੱਚ ਭਜੜ ਫਿਰਨ ਜੋਕੇ ਹੋ ਗਏ ਤੇ ਮਿੱਟੀ ਤੋਧਲੀ ਬਾਣੀ ਵੀ ਬੋਲਣ ਲੱਗ ਪਏ ਬਾਲ ਗੁਰੂ ਜੀ ਦੀ ਵਡਿਆਈ ਸਾਰੇ ਇਲਾਕੇ ਵਿੱਚ ਫੈਲ ਗਈ ਤੇ ਸੰਗਤ पूरनमाशी ते मस्या आदि जय समयाते इकट्ठी के बाल गुरु गोविंद राय जी दे दर्शना ले आउंदी सी इस तरह स्पष्ट हुंदा है कि दशमेश पिता श्री गुरु गोविंद सिंह जी जुलम दा नाश ते सर्वत दा पला कर ले इस धरती ते प्रगट हुए पीर पी कंशा दी साखी उस रोशनी दी पहली झलक सी जो अगे चल के खालसे दी सजना विच प्रगट हुई वागुरू जी का खालसा वागुरू जी की फतेह